ਡਾਕਟਰ ਰਾਜੇਂਦਰ ਪਰੁੱੜ ਆਈਐਸਟੀ ਆਤਮਕਥਾ ਰਚਨਾ ਡਾਕਟਰ ਪਰਮਜੀਤ ਚੁੰਬਰ ਮੇਰਾ ਨਾਮ ਡਾਕਟਰ ਰਾਜੇਂਦਰ ਪਰੁੱੜ ਹੈ ਮੇਰਾ ਜਨਮ ਮਹਾਰਾਸ਼ਟਰ ਸਟੇਟ ਵਿੱਚ ਸਾਕਰੀ ਤਹਿਸੀਲ ਦੇ ਸਮੋਡੇ ਪਿੰਡ ਵਿੱਚ ਹੋਇਆ ਸੀ ਮੈਂ ਭੀਲ ਕਬੀਲੇ ਨਾਲ ਸੰਬੰਧਤ ਹਾਂ ਮੇਰੇ ਪੈਦਾ ਹੋਣ ਤੋਂ ਪਹਿਲਾਂ ਹੀ ਮੇਰੇ ਪਿਤਾ ਜੀ ਦਾ ਦੇਹਾਂਤ ਹੋ ਗਿਆ ਸੀ ਤੇ ਘਰ ਵਿੱਚ ਕੋਈ ਮਰਦ ਨਹੀਂ ਸੀ ਅਸੀਂ ਬਹੁਤ ਗਰੀਬੀ ਵਿੱਚ ਜੀਵਨ ਬਤੀਤ ਕਰ ਰਹੇ ਸੀ ਇੰਨੀ ਤੰਗ ਦਸਤੀ ਸੀ ਕਿ ਤਸਵੀਰ ਖਚਾਉਣ ਲਈ ਵੀ ਪੈਸੇ ਨਹੀਂ ਸੰਤ। ਅੱਜ ਤੱਕ ਮੈਨੂੰ ਇਹ ਵੀ ਨਹੀਂ ਪਤਾ ਕਿ ਮੇਰੇ ਪਿਤਾ ਜੀ ਕਿਵੇਂ ਲੱਗਦੇ ਸਨ। ਨਾ ਜ਼ਮੀਨ ਸੀ ਨਾ ਜਾਇਦਤ। ਅਸੀਂ ਗੰਨੇ ਦੇ ਪੱਤਿਆਂ ਦੀ ਝੌਂਪੜੀ ਵਿੱਚ ਰਹਿੰਦੇ ਸਾਂ। ਪਰ ਮਾਂ ਬਹੁਤ ਹਿੰਮਤੀ ਸੀ। ਉਹ ਕਦੇ ਵੀ ਸਾਡੀ ਹਾਲਤ ਤੇ ਰੋਕੇ ਨਹੀਂ ਬੈਠੀ। ਉਸਦੇ ਦੋ ਪੁੱਤਰ ਸਨ ਜਿਨ੍ਹਾਂ ਦੀ ਉਸਨੇ ਦੇਖਭਾਲ ਕਰਨੀ ਸੀ। ਇਸ ਲਈ ਉਸਨੇ ਕਮਾਈ ਦਾ ਕੋਈ ਨਾ ਕੋਈ ਸੌਖਾ ਰਾਹ ਲੱਭਣਾ ਸੀ। ਉਹ ਫੁੱਲਾਂ ਤੋਂ ਸ਼ਰਾਬ ਬਣਾਉਣ ਤੇ ਵੇਚਣ ਲੱਗ ਪਈ। ਆਜਮੀ ਸਾਡੀ ਝੌਂਪੜੀ ਵਿੱਚ ਆਉਂਦੇ ਤੇ ਸ਼ਰਾਪੀਂਦੇ ਬਾਅਦ ਵਿੱਚ ਮਾਂ ਨੇ ਮੈਨੂੰ ਦੱਸਿਆ ਕਿ ਜਦੋਂ ਮੈਂ ਬੱਚਾ ਸੀ ਤੇ ਰੋਣ ਲੱਗ ਪੈਂਦਾ ਸੀ ਤਾਂ ਕਈ ਵਾਰ ਉਹ ਮੈਨੂੰ ਉਸੇ ਸ਼ਰਾਬ ਦੀਆਂ ਦੋ ਤਿੰਨ ਬੂੰਦਾਂ ਦੇ ਦਿੰਦੀ ਸੀ ਤਾਂ ਜੋ ਮੈਂ ਸੌ ਜਾਵਾਂ ਕਿਉਂਕਿ ਉਹ ਕਾਰੋਬਾਰ ਦਾ ਸਮਾਂ ਹੁੰਦਾ ਸੀ ਅਤੇ ਉਹ ਗਾਕਾਂ ਨੂੰ ਤੰਗ ਨਹੀਂ ਕਰਨਾ ਚਾਹੁੰਦੀ ਸੀ ਜਿਵੇਂ ਮੈਂ ਵੱਡਾ ਹੋਇਆ ਮੈਂ ਗਾਕਾਂ ਲਈ ਮੂੰਗਫਲੀ ਜਾਂ ਪੂਜੀਆ ਵਗੈਰਾ ਲਿਆਉਂਦਾ ਹੁੰਦਾ ਸੀ ਮਾਂ ਬਹੁਤ ਡਰੇ ਸੀ ਤੇ ਉਸਨੇ ਇਹ ਯਕੀਨ ਬਣਾਇਆ ਕਿ ਅਸੀਂ ਦੋਵੇਂ ਪੜਾ ਸਕੂਲ ਜਾਈਏ ਮੈਂ ਜ਼ਿਲ੍ਹਾ ਪ੍ਰਾਇਸ਼ ਸਕੂਲ ਵਿੱਚ ਜਾਂਦਾ ਸੀ ਹਾਲਾਂਕਿ ਮੇਰੇ ਕੋਲ ਨਾ ਕਿਤਾਬਾਂ ਸਨ ਨਾ ਕਲਮਾਂ ਯਾਨੀ ਖਰੀਦਣ ਲਈ ਪੈਸੇ ਨਹੀਂ ਸਨ ਪਰ ਮੈਨੂੰ ਪੜ੍ਹਨਾ ਚੰਗਾ ਲੱਗਦਾ ਸੀ ਅਸੀਂ ਆਪਣੀ ਪਿੰਡ ਤੋਂ ਪਿੰਡ ਦੇ ਪਹਿਲੇ ਬੱਚੇ ਸਾਂ ਜੋ ਸਕੂਲ ਗਏ ਕਿਸੇ ਨੂੰ ਸਿੱਖਿਆ ਦੀ ਕੋਈ ਪ੍ਰਵਾਹ ਨਹੀਂ ਸੀ ਇੱਕ ਵਾਰ ਇਮਤਿਹਾਨ ਦੇ ਦੌਰਾਨ ਮੈਂ ਪੜ ਰਿਹਾ ਸੀ ਅਤੇ ਇੱਕ ਗਾਹਕ ਨੇ ਮੈਨੂੰ ਮੂੰਗਫਲੀ ਲਿਆਉਣ ਲਈ ਕਿਹਾ ਮੈਂ ਸਿੱਧਾ ਇਨਕਾਰ ਕਰ ਦਿੱਤਾ ਉਸਨੇ ਹੱਸ ਕੇ ਕਿਆ ਲੈ ਪੜ ਕੇ ਬੜਾ ਤੂੰ ਡਾਕਟਰ ਜਾਂ ਇੰਜੀਨੀਅਰ ਬਣ ਜਾਣਾ ਹੈ ਮੈਨੂੰ ਇਹ ਗੱਲ ਬਹੁਤ ਚੁਭੀ ਪਰ ਮਾਂ ਨੇ ਉਸਨੂੰ ਤੁਰੰਤ ਕਿਹਾ ਕਿ ਮੈਂ ਜ਼ਰੂਰ ਬਣਾਗਾ ਮਾਂ ਦੇ ਭਰੋਸੇ ਨੇ ਮੈਨੂੰ ਹੌਸਲਾ ਦਿੱਤਾ ਤੇ ਮੈਂ ਸੋਚਿਆ ਕਿ ਮੈਂ ਪੜ੍ਹਾਈ ਵਿੱਚ ਆਪਣੀ ਪੂਰੀ ਤਾਕਤ ਲਾ ਦਿਆਂ ਬਾਅਦ ਵਿੱਚ ਮੈਨੂੰ CBSE ਸਕੂਲ ਵਿੱਚ ਦਾਖਲਾ ਮਿਲਿਆ ਜੋ ਅਗਲਕੂਆ ਤਹਿਸੀਲ ਵਿੱਚ ਸੀ ਸਾਡੇ ਪਿੰਡ ਤੋਂ 150 ਕਿਲੋਮੀਟਰ ਦੂਰ ਮੈਨੂੰ ਉੱਥੇ ਹੀ ਰਹਿਣਾ ਪਿਆ ਮਾਂ ਮੈਨੂੰ ਛੱਡਣ ਗਈ ਤੇ ਜਦੋਂ ਉਹ ਮੁੜੀ ਤਾਂ ਸੀ ਦੋਵੇਂ ਬਹੁਤ ਰੋਏ ਆਪਣੇ ਬਰਬੂਤੇ ਰਹਿਣਾ ਔਖਾ ਸੀ ਮੈਨੂੰ ਸਮਝ ਆ ਗਿਆ ਸੀ ਕਿ ਮੈਨੂੰ ਇਹ ਮੌਕਾ ਬਰਸ ਨਹੀਂ ਜਾਣ ਦੇਣਾ ਚਾਹੀਦਾ ਇਸ ਗੱਲ ਨੇ ਮੈਨੂੰ ਹੋਰ ਵੀ ਮਿਹਨਤੀ ਬਣਾ ਦਿੱਤਾ ਮੈਂ ਹੋਰ ਮਨ ਲਾ ਕੇ ਪੜਿਆ ਸੀ 12ਵੀਂ ਵਿੱਚ 97 ਫੀਸਦੀ ਅੰਕਾ ਹਾਸਲ ਕੀਤੇ ਮੈਨੂੰ ਬੰਬਈ ਦੇ ਜੀਐਸ ਮੈਡੀਕਲ ਕਾਲਜ ਵਿੱਚ ਮੈਡਸ ਤੇ ਦਾਖਲਾ ਮਿਲਿਆ ਅਤੇ ਕਈ ਸਕਾਲਰਸ਼ਿਪ ਵੀ ਮਿਲੀਆਂ ਇਸ ਨਾਲ ਮੇਰੀ ਪੜ੍ਹਾਈ ਅਤੇ ਹੌਸਟਲ ਦੇ ਖਰਚੇ ਪੂਰੇ ਹੋ ਗਏ ਮਾਂ ਕਦੇ-ਕਦੇ ਮੇਰੇ ਰੋਜ਼ਾਨਾ ਖਰਚੇ ਲਈ ਕੁਝ ਪੈਸੇ ਭੇਜ ਦਿੰਦੀ ਸੀ ਉਹ ਆਪਣਾ ਸ਼ਰਾਬ ਦਾ ਕਾਰੋਬਾਰ ਜਾਰੀ ਰੱਖਦੀ ਸੀ ਕਿਉਂਕਿ ਉਹੀ ਸਾਡੀ ਇੱਕੋ-ਇੱਕ ਆਮਦਨ ਸੀ ਜਦੋਂ ਪੜ੍ਹਾਈ ਚੱਲ ਰਹੀ ਸੀ ਤਾਂ ਮੈਂ ਫੈਸਲਾ ਕੀਤਾ ਕਿ ਮੈਂ ਯੂਪੀਐਸਸੀ ਦੀ ਪ੍ਰੀਖਿਆ ਵੀ ਦੇਵਾਂ ਇਸ ਲਈ ਐਮਬੀਬੀਐਸ ਦੇ ਆਖਰੀ ਸਾਲ ਵਿੱਚ ਇੰਟਰਨਸ਼ਿਪ ਕਰਦੇ ਹੋਏ ਮੈਂ ਦੋਨਾਂ ਇਮਤਿਹਾਨਾਂ ਦੀ ਤਿਆਰੀ ਕਰ ਰਿਹਾ ਸੀ ਜਿੱਥੇ ਤੱਕ ਮਾਂ ਦਾ ਸਵਾਲ ਸੀ ਉਸ ਨੂੰ ਇਹ ਪਤਾ ਸੀ ਕਿ ਮੈਂ ਡਾਕਟਰ ਬਣ ਲਈ ਪੜ ਰਿਹਾ ਉਸ ਨੂੰ ਯੂਪੀਐਸਸੀ ਬਾਰੇ ਕੁਝ ਪਤਾ ਨਹੀਂ ਸੀ ਨਾ ਇਹ ਕਿ ਉਹ ਪ੍ਰੀਖਿਆ ਕਿਉਂ ਦਿੱਤੀ ਜਾਂਦੀ ਹੈ ਨਾ ਇਹ ਕਿ ਉਸ ਨਾਲ ਕੀ ਮਿਲੇਗਾ ਮੇਰੀ ਇੱਛਾ ਕਲੈਕਟਰ ਬਣਦੀ ਸੀ ਪਰ ਮਾਂ ਨੂੰ ਤਾਂ ਸਥਾਨਕ ਤਹਿਸੀਲਦਾਰ ਬਾਰੇ ਵੀ ਕੋਈ ਜਾਣਕਾਰੀ ਨਹੀਂ ਸੀ ਆਖਰ ਜਦੋਂ ਸਾਲ ਮੁੱਕਿਆ ਮੇਰੇ ਇੱਕ ਹੱਥ ਵਿੱਚ MBBS ਦੀ ਡਿਗਰੀ ਸੀ ਤੇ ਦੂਜੇ ਹੱਥ ਵਿੱਚ UPSC ਪਾਸ ਕਰਨ ਦਾ ਨਤੀਜਾ ਜਦੋਂ ਮੈਂ ਵਾਪਸ ਪਿੰਡ ਆਇਆ ਤਾਂ ਕਈ ਮਹੱਤਵਪੂਰਨ ਲੋਕ ਮੈਨੂੰ ਮਿਲਣ ਆਏ ਰਾਜਨੀਤਿਕ ਨੇਤਾ ਜ਼ਿਲ੍ਹਾ ਕਲੈਕਟਰ ਸਾਨ ਕਦਕਾਰੀ ਸਭ ਮੈਨੂੰ ਵਧਾਈ ਦੇਣ ਆਏ ਮਾਂ ਹਰਾਨ ਸੀ ਉਸ ਨੂੰ ਕੁਝ ਸਮਝ ਨਹੀਂ ਸੀ ਆ ਰਿਹਾ ਮੈਂ ਉਸ ਨੂੰ ਕਿਹਾ ਕਿ ਮੈਂ ਡਾਕਟਰ ਬਣ ਗਿਆ ਹਾਂ ਉਹ ਬਹੁਤ ਖੁਸ਼ ਹੋਈ ਮੈਂ ਉਸ ਨੂੰ ਇਹ ਵੀ ਕਿਹਾ ਕਿ ਮੈਂ ਮੈਡੀਕਲ ਦੀ ਪ੍ਰੈਕਟਿਸ ਨਹੀਂ ਕਰਾਂਗਾ ਕਿਉਂਕਿ ਹੁਣ ਮੈਂ ਕਲੈਕਟਰ ਬਣ ਗਿਆ ਹਾਂ ਉਸ ਨੂੰ ਇਹ ਨਹੀਂ ਸੀ ਪਤਾ ਕਿ ਇੱਕ ਹੀ ਹੁੰਦਾ ਹੈ ਪਰ ਉਹ ਸਮਝ ਗਈ ਕਿ ਇਹ ਕੁਝ ਵੱਡੀ ਗੱਲ ਹੈ ਅਸਲ ਵਿੱਚ ਪਿੰਡ ਦੇ ਕਿਸੇ ਨੂੰ ਵੀ ਇਹ ਨਹੀਂ ਪਤਾ ਸੀ ਕਿਸ ਦਾ ਕੀ ਅਰਥ ਹੈ ਪਰ ਸਭ ਖੁਸ਼ ਹਨ ਕਿ ਸਾਡਾ ਰਾਜੂ ਵੱਡਾ ਆਦਮੀ ਬਣ ਗਿਆ ਕੋਈ ਤਾਂ ਮੈਨੂੰ ਕੰਡਕਟਰ ਬਣਨ ਦੀ ਵੀ ਵਧਾਈ ਦੇ ਰਹੇ ਸਨ ਅੱਜ ਮੈਂ ਨਾਦੂਰਬਾਰ ਜ਼ਿਲ੍ਹੇ ਵਿੱਚ ਜ਼ਿਲ੍ਹਾ ਕਲੈਕਟਰ ਵਜੋਂ ਤਾਇਨਾਤ ਹਾਂ ਤੇ ਮੇਰੇ ਨਾਲ ਮੇਰੀ ਮਾਂ ਹੈ ਇਹ ਕਾਫੀ ਪਛੜਿਆ ਹੋਇਆ ਇਲਾਕਾ ਹੈ ਜਿੱਥੇ ਜ਼ਿਆਦਾਤਰ ਆਦੀਵਾਸੀ ਅਤੇ ਭੀਲ ਜਨਜਾਤੀ ਵਸਤੀ ਹੈ ਇੱਥੇ ਵਿਕਾਸ ਲਈ ਬਹੁਤ ਕੁਝ ਕਰਨਾ ਹੈ ਤੇ ਮੈਂ ਇਸ ਲਈ ਬਹੁਤ ਉਤਸਕ ਹਾਂ ਅਕਸਰ ਮੈਨੂੰ ਪੁੱਛਿਆ ਜਾਂਦਾ ਹੈ ਕਿ ਇੰਨੀ ਔਕਾਤਾਂ ਦੇ ਬਾਵਜੂਦ ਮੈਂ ਇੱਥੇ ਤੱਕ ਕਿਵੇਂ ਪਹੁੰਚਿਆ ਬਚਪਨ ਤੋਂ ਹੀ ਸੰਘਰਸ਼ ਸੀ ਦਿਨ ਵਿੱਚ ਦੋ ਵਾਰ ਖਾਣਾ ਮਿਲ ਜਾਣਾ ਵੀ ਵੱਡੀ ਗੱਲ ਸੀ ਸਾਡੇ ਖਡਾਉਣੇ ਹੰਬ ਦੀਆਂ ਗਿੱਟਾਂ ਦੇ ਲੱਕੜ ਦੇ ਡੰਡੇ ਹੁੰਦੇ ਸਨ ਦਰਿਆ ਵਿੱਚ ਤੈਰਨਾ ਤੇ ਪਹਾੜ ਚੜ੍ਹਨਾ ਹੀ ਸਾਡਾ ਬਚਪਨ ਸੀ ਇਸ ਨਾਲ ਮੈਂ ਸਰੀਰਕ ਤੇ ਮਾਨਸਿਕ ਤੌਰ ਤੇ ਮਜ਼ਬੂਤ ਬਣ ਗਿਆ ਮੇਰੇ ਨਾਲ ਕੌਣ ਸੀ ਮੇਰੀ ਤਾਕਤ ਮੇਰੀ ਮਾਂ ਤੇ ਪਿੰਡ ਵਾਲੇ ਜੋ ਸਾਡੇ ਵਰਗੇ ਹੀ ਗਰੀਬ ਸਨ ਉਹ ਵੀ ਭੁੱਖੇ ਸੌਂਦੇ ਸਨ ਉਹ ਵੀ ਉਹੀ ਖੇਡ ਖੇਡਦੇ ਸਨ ਇਸ ਲਈ ਮੈਨੂੰ ਗਰੀਬੀ ਦਾ ਅਹਿਸਾਸ ਨਹੀਂ ਸੀ ਜਦੋਂ ਮੈਂ ਮੁੰਬਈ ਪੜਨ ਗਿਆ ਤਾਂ ਫਰਕ ਸਪਸ਼ਟ ਹੋ ਗਿਆ ਪਰ ਮੈਨੂੰ ਕਦੇ ਵੀ ਅਮੀਰਾਂ ਨਾਲ ਈਰਖਾ ਨਹੀਂ ਹੋਈ ਨਾ ਹੀ ਕਦੇ ਆਪਣੀ ਕਿਸਮਤ ਨੂੰ ਕੋਸਿਆ ਮੈਨੂੰ ਸਿਰਫ ਇਹ ਅਹਿਸਾਸ ਹੋਇਆ ਕਿ ਜੇ ਮੇਰੀ ਹਾਲਤ ਬਦਲਣੀ ਹੈ ਤਾਂ ਮੈਨੂੰ ਖੁਦ ਹੀ ਮਿਹਨਤ ਕਰਨੀ ਪਵੇਗੀ ਅਤੇ ਮੈਂ ਪੜਿਆ ਕਸਰਤ ਕੀਤੀ ਫਿਰ ਪੜਿਆ ਹਾਂ ਮੈਨੂੰ ਉਹ ਸਭ ਕੁਝ ਨਹੀਂ ਮਿਲਿਆ ਜੋ ਆਮ ਬੱਚਿਆਂ ਜਾਂ ਨੌਜਵਾਨਾਂ ਨੂੰ ਮਿਲਦਾ ਪਰ ਮੈਂ ਉਹ ਵੇਖਦਾ ਹਾਂ ਜੋ ਅੱਜ ਮੇਰੇ ਕੋਲ ਹੈ ਇੱਕ ਭੀਲ ਜਨਜਾਤੀ ਲੜਕਾ ਰਜਿੰਦਰ ਪਾਰੂੜ 31 ਸਾਲ ਦੀ ਉਮਰ ਵਿੱਚ ਆਈਏ ਸਤਕਾਰੀ ਆਪਣੀ ਕੌਮ ਆਪਣੇ ਪਿੰਡ ਅਤੇ ਆਪਣੇ ਇਲਾਕੇ ਵਿੱਚ ਪਹਿਲਾ ਅੱਜ ਮੇਰੇ ਕੋਲ ਉਹ ਸਭ ਕੁਝ ਹੈ ਜਿਸ ਦਾ ਮੈਂ ਸੁਪਨਾ ਦੇਖ ਸਕਦਾ ਸੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਮੇਰੇ ਸਫਰ ਨੂੰ ਦੇਖ ਕੇ ਮੇਰੇ ਲੋਕਾਂ ਵਿੱਚ ਇਹ ਜਾਗਰੂਕਤਾ ਆਈ ਹੈ ਕਿ ਉਹ ਵੀ ਕੁਝ ਹਾਸਲ ਕਰ ਸਕਦੇ ਹਨ ਇਹ ਆਪਣੇ ਆਪ ਵਿੱਚ ਮੇਰੇ ਲਈ ਸਭ ਤੋਂ ਵੱਡਾ ਇਨਾਮ ਹੈ ਧੰਨਵਾਦ